ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ Manjit Singh ਜੀ ਮੌਜੂਦ ਨੇ। ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਦੇ ਵਿੱਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਜਲੰਧਰ ਲੋਕ ਸਭਾ ਸੀਟ ਦੀ ਗੱਲ ਕਰਦੇ ਹਾਂ ਹੁਣ। ਚਰਨਜੀਤ ਸਿੰਘ ਚੰਨੀ ਨੇ ਕਾਂਗਰਸ ਦੇ ਵੱਲੋਂ, ਪਵਨ ਕੁਮਾਰ ਟੀਨੂ ਜਿਹੜੇ ਇਧਰੋਂ ਅਕਾਲੀ ਦਲ ਚੋਂ ਨਿਕਲ ਕੇ aam aadmi party ਟਿਕਟ ਲੈ ਗਏ, ਤੇ ਉਧਰ ਰਿੰਕੂ, ਸੁਸ਼ੀਲ ਰਿੰਕੂ ਜਿਹੜੇ ਪਹਿਲਾਂ ਕਾਂਗਰਸ ਚ ਸੀ, ਫਿਰ ਆਪ ਦੀ ਟਿਕਟ ਲੈ ਕੇ ਐਮਪੀ ਬਣ ਗਏ ਉਪ ਚੋਣ ਚੋਂ, ਤੇ ਫਿਰ ਰਾਤੋਂ ਰਾਤ ਛਾਲ ਮਾਰ ਕੇ ਟਿਕਟ ਮਿਲੀ ਸੀ ਆਪ ਦੀ ਤੇ ਚੜ੍ਹ ਗਏ ਉਧਰ ਭਾਜਪਾ ਦੇ ਘੋੜੇ। ਤੇ ਹੁਣ ਵੇਖੋ ਕਿ ਕੀ ਬਣਦਾ, ਅਕਾਲੀ ਦਲ ਵਾਲੇ ਵੀ ਉੱਥੇ ਚੋਣ ਮੈਦਾਨ ਦੇ ਵਿੱਚ ਨੇ। ਕਿਹੋ ਜਿਹੀ ਸਥਿਤੀ ਹੈ, ਜਾਂ ਜਲੰਧਰ ਦੇ ਲੋਕ ਕੀ ਸੋਚ ਰਹੇ ਨੇ, ਜਾਂ ਜਲੰਧਰ ਦੀ ਪੋਲਿਟਿਕਸ, ਜਾਂ ਉੱਥੇ ਜਿਹੜਾ ਐਸਸੀ ਭਾਈਚਾਰੇ ਦਾ ਫੈਕਟਰ ਹੈ, ਜਾਂ ਉੱਥੇ ਡੇਰਿਆਂ ਦਾ ਫੈਕਟਰ, ਉਹ ਕਿਵੇਂ ਕੰਮ ਕਰਦਾ, ਮੁੱਦੇ ਕੀ ਨੇ ਅਸਲ ਦੇ ਵਿੱਚ, ਕਿੰਨਾ ਉੱਤੇ ਗੱਲ ਹੋਣੀ ਚਾਹੀਦੀ ਹੈ, ਜਾਂ ਦਲਿਤ ਭਾਈਚਾਰੇ ਦੀ ਕਿੰਨਾ ਕਿਹੜੀ ਮਤਲਬ ਕਿ ਸਰਕਾਰ ਨੇ ਜਾਂ ਕਿਹੜੇ ਬੰਦੇ ਨੇ ਜਾਂ ਕਿਹੜੀਆਂ ਧਿਰਾਂ ਨੇ ਇਹੋ ਜਿਹਾ ਕੰਮ ਕੀਤਾ, ਜਾਂ ਉਹ ਭਾਈਚਾਰਾ ਉੱਥੇ ਬੈਠਾ ਕੀ ਸੋਚਦਾ, ਉਹ ਕਿੰਨਾ ਸਸ਼ਕਤ ਹੋਇਆ, ਇਹ ਬਹੁਤ ਸਾਰੇ ਸਵਾਲ ਨੇ। ਇਹਨੂੰ ਥੋੜਾ ਜਿਹਾ ਮੁਕੰਮਲ ਕਰਿਓ, ਕੋਸ਼ਿਸ਼ ਕਰਿਓ ਸਮੇਂ 'ਚ।
ਨਹੀਂ, ਦੇਖੋ, ਜਲੰਧਰ ਇੱਕ ਹੌਟ ਸੀਟ ਹੀ ਮੰਨੀ ਜਾਣੀ ਚਾਹੀਦੀ ਆ, ਉਹ ਦੋ ਕਾਰਨਾਂ ਕਰਕੇ। ਇੱਕ ਤੇ ਜਦੋਂ ਰਿੰਕੂ ਵਾਲੀ ਬਾਈ ਇਲੈਕਸ਼ਨ ਹੋਈ ਤੇ ਉਦੋਂ ਵੀ bhagwant mann ਦੀ ਚੀਫ ਮਿਨਿਸਟਰੀ ਸਟੇਕ ਤੇ ਲੱਗ ਗਈ ਸੀ ਵੀ ਜੇ ਤੇ ਹੁਣ ਪਹਿਲੀ ਚੋਣ ਹਾਰਨ ਤੋਂ ਬਾਅਦ ਜਿਹੜੀ ਪਹਿਲੀ ਬਾਈ ਇਲੈਕਸ਼ਨ ਹੋਈ ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਹੁਣੀ ਜਿੱਤ ਗਏ, ਤੇ ਜੇ ਦੂਜੀ ਵੀ ਲਗਾਤਾਰ ਜਿੱਤ ਹਾਰ ਜਾਂਦੇ ਤਾਂ ਫਿਰ ਇਹਨਾਂ ਲਈ ਬੜੀ ਮੁਸ਼ਕਲ ਹੋਣੀ ਸੀ। ਹੋ ਸਕਦਾ ਸੀ ਫਿਰ ਕੋਈ ਚੀਫ ਮਿਨਿਸਟਰ ਚਿਹਰਾ kejriwal ਜੀ ਹੋਰ ਕਿਸੇ ਨੂੰ ਲੱਭਣ ਲੱਗਦੇ। ਉਦੋਂ ਹਰ ਹੀਲੇ ਵਸੀਲੇ ਕਰਕੇ ਜਿੱਤ ਲਿਆ। ਉਧਰੋਂ ਪਹਿਲਾਂ ਬੰਦਾ ਫੜਿਆ, ਬਣਿਆ ਬਣਾਤਾ ਲਿਆ ਕੇ ਉਹਦੇ ਤੇ ਆਪਣੀ ਮੋਹਰ ਲਾਈ, ਬਣ ਗਿਆ। aam aadmi party ਦਾ ਝਾੜੂ ਹੱਥ 'ਚ ਫੜਾਤਾ, ਉਹਨੇ ਝਾੜੂ ਫੇਰ ਦਿੱਤਾ ਤੇ ਕੰਮ ਹੋ ਗਿਆ। ਗਾਂਹ ਇਹਨਾਂ ਨੇ ਦੁਬਾਰਾ ਫੜਾਤਾ ਝਾੜੂ, ਕਹਿੰਦੇ ਆਹ ਚੱਕੋ ਝਾੜੂ, ਆਪਾਂ ਚੱਲੇ ਉਧਰ, ਸਾਨੂੰ ਕਮਲ ਜ਼ਿਆਦਾ ਪਿਆਰਾ, ਬੜੀ ਧੁੱਪ ਆ ਤੇ ਠੰਡਾ ਹੁੰਦਾ ਕਮਲ, ਅਸੀਂ ਕਮਲ ਫੜ ਲਿਆ। ਉਹਨੇ ਤੇ ਤਿੰਨ ਪਾਰਟੀਆਂ ਬਦਲਤੀਆਂ ਜਾਣੀ ਸਾਲ ਦੇ ਅੰਦਰ ਅੰਦਰ। ਬੱਲੇ ਬੱਲੇ ਬੱਲੇ, ਇਹੋ ਜਿਹਾ ਕੰਮ ਕਿਤੇ ਦੁਨੀਆ ਦੇ ਵਿੱਚ ਪੋਲਿਟਿਕਸ ਹੋਣਾ ਹੀ ਨਹੀਂ। ਜਾਣੀ ਕੋਈ ਦੀਨ ਮਜ਼ਹਬ ਧਰਮ ਹੈ ਹੀ ਨਹੀਂ ਕਿਸੇ ਕਿਸਮ ਦਾ, ਕੋਈ ਵਿਚਾਰ ਨਹੀਂ। ਵੀ ਜਿਸ ਤਰ੍ਹਾਂ ਘੋੜਾ ਹੁੰਦਾ ਆ, ਇਸ ਤਬੇਲੇ ਚੋਂ ਦੂਜਾ ਲੈ ਗਿਆ, ਦੂਜੇ ਨੇ ਖਰੀਦ ਲਿਆ, ਤੀਜਾ ਲੈ ਗਿਆ, ਜਿਹੜਾ ਮਰਜ਼ੀ। ਮੈਨੂੰ ਲੱਗਦਾ ਘੋੜੇ ਵੀ ਕਈ ਬੜੇ ਉਦਾਸ ਹੋ ਜਾਂਦੇ ਆ ਮਾਲਕ ਨੂੰ ਛੱਡ ਕੇ, ਤੇ ਇਹਨਾਂ ਨੂੰ ਉਹਨਾਂ ਵੀ ਨਹੀਂ ਹੈ ਪਾਰਟੀ ਛੱਡ ਕੇ ਕੋਈ ਨਹੀਂ, ਇਹ ਮਤਲਬ ਟ੍ਰੇਨਡ ਆ ਕਿ ਟਪੂਸਣੀ ਮਾਰਨੀ ਮਾਰਨੀ ਆ। ਰਹੀ ਇਹ ਤੇ ਹੁਣ ਇੱਕ ਬੰਦਾ ਹੈ ਨਾ, ਇਹ ਘੋੜਾ ਹੈਗਾ ਆ bjp ਦਾ ਰਿੰਕੂ ਸਾਹਿਬ, ਸੁਸ਼ੀਲ ਰਿੰਕੂ। ਦੂਜਾ ਲਾ ਲਓ ਹੁਣ ਤੁਸੀਂ ਟੀਨੂ, ਟੀਨੂ ਆਇਆ ਚੌਥੀ ਜਗ੍ਹਾ। ਟੀਨੂ ਪਹਿਲੀ ਵਾਰੀ ਉਹਨੇ ਬੀਐਸਪੀ ਚ, ਫਿਰ ਆਪਣੀ ਪਾਰਟੀ ਬਣਾਈ, ਫਿਰ ਅਕਾਲੀ ਦਲ ਚਲੇ ਗਿਆ ਆਦਮਪੁਰ, ਹੁਣ ਆ ਗਏ ਉਹ aam aadmi party ਦਾ ਹੱਥ ਫੜ।
ਹੁਣ aam aadmi party 'ਚ ਜਲੰਧਰ ਚੋਂ ਆ ਗਏ ਭਾਈ, ਉਹ ਠੀਕ ਆ, ਆਦਮਪੁਰ 'ਚ ਉਹਦਾ ਗੜ੍ਹ ਹੈਗਾ ਆ, ਪਰ ਆਦਮਪੁਰ ਤੇ ਇੱਕ ਹਲਕਾ ਹੈ, ਇੱਕ ਸੈਗਮੈਂਟ ਹੈ, ਆਦਮਪੁਰ ਦੀ ਚੋਣ ਤੇ ਹੋ ਨਹੀਂ ਰਹੀ ਹੈ ਤੇ 9 ਹਲਕਿਆਂ ਦੀ ਹੋ ਰਹੀ ਹੈ। ਇਸ ਲਈ ਇਹ ਉਹਨੂੰ ਇਹ ਲੱਗਾ ਹੋਣਾ ਕਿਉਂਕਿ ਬਹੁਤ ਸਾਰੇ MLA ਪਹਿਲਾਂ ਜਿੱਤੇ ਹੋਏ ਆ ਇਸ ਹਲਕੇ ਤੋਂ, ਤਾਂ ਇਸ ਲਈ ਇਹ ਇਸ ਦਾ ਫਾਇਦਾ ਲੈ ਕੇ ਸ਼ਾਇਦ ਸਾਰੇ MLA ਉਹਦੇ ਪਿੱਛੇ ਲੱਗ ਜਾਣਗੇ ਤੇ ਬੱਲੇ ਬੱਲੇ ਕਰਾ ਕੇ ਜੇ ਥੋੜੀਆਂ ਥੋੜੀਆਂ ਵੀ ਤਿਲ ਫੁੱਲ ਪਾਉਣਗੇ ਤੇ ਉਹ ਸੀਟ ਕੱਢ ਜਾਣਗੇ। ਉਹਨਾਂ ਨੇ ਇਹ ਸੋਚਿਆ ਹੋਣਾ। ਵੈਸੇ ਵੀ ਕਿਉਂਕਿ ਜਿਸ ਬਰਾਦਰੀ ਚ ਉਹ ਆਉਂਦੇ ਆ, ਬੱਲਾਂ ਵਾਲਿਆਂ ਨੂੰ ਵੀ ਆਪਣੇ ਨਾਲ ਉਹ ਸਮਝਦੇ ਥੋੜਾ ਬਹੁਤ, ਤੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਦੇ ਨਾਲ ਉਹ ਰਲ ਕੇ ਤੇ ਇਹ ਸੀਟ ਦੇ ਉੱਤੇ ਕਬਜ਼ਾ ਕਰ ਸਕਦੇ ਸੀ, ਪਰ ਹੋਇਆ ਇੰਜ ਨਹੀਂ। ਇੱਕ ਤੇ ਇਹ ਹੁੰਦਾ ਕਿ ਬੰਦਿਆਂ ਨੂੰ, ਅੰਦਰੂਨੀਆਂ ਨੂੰ ਰੋਸ ਹੁੰਦਾ ਹੈ ਜਦੋਂ ਕੋਈ ਬਾਹਰੋਂ ਬੰਦਾ ਜਾਂਦਾ, ਤੇ ਇੱਕ ਤੇ ਇਸ ਕਰਕੇ ਹੁਣ aam aadmi party ਦਾ ਜਿਹੜੇ ਉੱਥੇ ਦੇ ਕੈਂਡੀਡੇਟ ਜਿਹੜੇ ਉਹਨਾਂ ਦੇ ਆਪਣੇ ਸੀ, ਜਿਹੜੇ ਚਾਹਵਾਨ ਸੱਜਣ ਹੋਣਗੇ, ਜਦੋਂ ਉਹਨਾਂ ਦਾ ਹੱਕ ਮਾਰਿਆ ਗਿਆ ਤੇ ਉਹ ਨਾਲ ਥੋੜੀ ਤੋਰਨਗੇ। ਮੈਂ ਇੱਥੇ ਫਰੀਦਕੋਟ ਬਾਰੇ ਵੀ ਸੁਣ ਰਿਹਾ ਸੀਗਾ, ਉੱਥੇ ਉਹ ਤੁਸੀਂ ਕਿਤੇ ਨਾਂ ਸੁਣਿਆ ਤੁਸੀਂ ਸਪੀਕਰ ਸਾਹਿਬ ਦਾ, ਸੰਧਵਾਂ ਦਾ? ਫਰੀਦਕੋਟ ਦੇ ਸੀਟ ਤੇ ਉੱਤੇ ਕਦੀ ਉਹਨਾਂ ਦਾ ਨਾਂ ਅੱਜ ਤੱਕ ਅਖਬਾਰਾਂ 'ਚ ਜਾਂ ਟੀਵੀ ਤੇ ਕਿਤੇ ਸੁਣਿਆ? ਇਸ ਤਰ੍ਹਾਂ ਹੀ ਉੱਥੇ ਸੇਖੋਂ ਤਕੜਾ ਕੈਂਡੀਡੇਟ ਹੈ, ਕਿਤੇ ਸੇਖੋਂ ਨੂੰ ਦੇਖਿਆ ਮਾੜਾ ਮੋਟਾ ਗੱਡੀ ਤੇ ਪਾਈਦਾ ਕਿਤੇ ਐਵੇਂ ਕਿ ਕਿਤੇ ਬਿਲਕੁਲ ਹੀ ਨਾ ਕਹਿ ਦੇਣ ਕਿ ਯਾਰ ਕਿਤੇ ਗਏ ਹੀ ਨਹੀਂ।
ਬਹੁਤ
ਉਹਨਾਂ ਦੇ ਹਿੱਤ ਨਹੀਂ ਇਸ ਤਰ੍ਹਾਂ ਹੁੰਦੇ। ਜਦੋਂ ਤੁਸੀਂ ਬਾਹਰੋਂ ਲਿਆ ਕੇ ਕਿਸੇ ਨੂੰ ਬਿਠਾ ਦੋਗੇ ਤੇ ਜਿਹੜੇ ਉਹਨਾਂ ਨੇ ਲੋਕਲ ਬੰਦੇ ਨੂੰ ਪ੍ਰਮੋਟ ਕਰਨਾ ਸੀ, ਉਹ ਫਿਰ ਕਹਿੰਦੇ ਕਿ ਚੰਗਾ ਤੁਸੀਂ ਆਪ ਹੀ ਕਰ ਲਓ। ਜਿਸ ਤਰ੍ਹਾਂ ਪਵਨ ਬੰਸਲ ਆ, ਹੁਣ ਠੀਕ ਆ, ਪ੍ਰਿਯੰਕਾ ਦੇ ਆਏ ਦੇ ਨਾਲ ਜ਼ਰੂਰ ਬੈਠ ਗਏ ਆ ਤਿਵਾੜੀ ਦੇ ਨਾਲ, ਮਨੀਸ਼ ਤਿਵਾੜੀ ਦੇ, ਅਦਰਵਾਈਜ਼ ਉਹ ਕਿਤੇ ਦਿਖੇ ਹੀ ਨਹੀਂ, ਸਾਰੀ ਕੰਪੇਨ 'ਚ ਨਹੀਂ ਦਿਖੇ। ਇਹੀ ਹਾਲਤ ਜਲੰਧਰ ਵਾਲੀ aam aadmi party ਦਾ, ਜਦੋਂ ਫੱਟ ਦੇਣੀ ਬਾਹਰੋਂ ਲਿਆਂਦਾ ਤੇ ਅੰਦਰ ਜੜ ਦਿੱਤਾ, ਹੀਰਾ ਬਣ ਗਿਆ, ਹੀਰੇ ਨੇ ਚਮਕੀ ਦੇਣੀ ਸੀਗੀ ਕਿਉਂਕਿ ਉਹ ਦੇਖਣ ਵਾਲਾ ਹੀ ਕੋਈ ਨਹੀਂ। ਇਹ ਹੋਇਆ। ਰਹੀ ਗੱਲ ਹੁਣ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਨੂੰ ਲੱਗਾ ਕਿ ਕੇਪੀ ਕਰ ਰਹੇ ਸੀ, ਵਿਲਕ ਰਿਹਾ ਸੀ ਜਿਹੜੇ ਮਹਿੰਦਰ ਸਿੰਘ ਕੇਪੀ, ਉਹ ਵਿਲਕ ਇਸ ਲਈ ਰਹੇ ਸੀ, ਉਹਨਾਂ ਨੂੰ ਵੀ ਉਮੀਦ ਸੀ ਕਿ ਜਦੋਂ ਸੰਤੋਖ ਚੌਧਰੀਆਂ ਦਾ ਪਰਿਵਾਰ, ਮੈਡਮ ਕਰਮਜੀਤ ਕੌਰ ਆ ਮੇਰਾ ਖਿਆਲ ਉਹਨਾਂ ਦਾ ਕੀ ਨਾਂ ਹੈਗਾ, ਜਿਹੜੇ ਮੈਡਮ ਸੰਤੋਖ, ਜਿਹੜੇ ਲੇਟ ਸੰਤੋਖ ਸਿੰਘ ਚੌਧਰੀ ਉਹਨਾਂ ਦੇ ਧਰਮ ਪਤਨੀ, ਉਹ ਜਾ ਕੇ bjp ਦੇ ਚਲੇ ਗਏ। ਹਾਲਾਂਕਿ ਲੜਕਾ ਉਹਨਾਂ ਦਾ ਅਜੇ ਵਿੱਚ ਵਿਚਾਲੇ ਆ, ਉਹ ਗਿਆ ਤੇ ਨਹੀਂ ਪਰ ਨਾਲ ਵੀ ਨਹੀਂ ਕਾਂਗਰਸ ਦੇ। ਤੇ ਉਧਰੋਂ ਇਸ ਕਿਸਮ ਦਾ ਦੇਖ ਕੇ ਇਹ ਚਾਹੁੰਦੇ ਸੀਗੇ ਮਹਿੰਦਰ ਸਿੰਘ ਕੇਪੀ ਹੁਣੀ ਕਿ ਹੁਣ ਇਹ ਮੈਂ ਹੀ ਬਚਿਆ ਉੱਥੋਂ ਵੱਡਾ ਲੀਡਰ ਪੁਰਾਣਿਆਂ ਲੀਡਰਾਂ ਚੋਂ, ਤੇ ਮੈਨੂੰ ਟਿਕਟ ਮਿਲਣੀ ਚਾਹੀਦੀ। ਚੰਨੀ ਸਾਹਿਬ ਆ ਗਏ ਤੇ ਇਹ ਵਿਹਲੇ ਹੋ ਗਏ। ਹੁਣ ਇਹਨਾਂ ਨੇ ਵੀ ਆਪਣਾ ਕਿਤੇ ਜਦੋਂ ਵਾਢੀ ਪਈ ਹੋਵੇ ਬੋਲ ਦੇ ਵਿੱਚ ਮਾੜਾ ਮੋਟਾ ਹਿੱਸਾ ਪੱਤੀ ਪਿਆ, ਕੋਈ ਦਾਣੇ, ਜੇ ਦਾਣੇ ਨਾ ਹੋਣਗੇ ਤੇ ਕਿਵੇਂ ਸਾਲ ਕੱਢਣਾ। ਤੇ ਉਹਨਾਂ ਦੀ ਤੇ ਇਹ ਤੇ ਵਾਢੀ ਆ ਨਾ ਇਹਨਾਂ ਦੀ, ਜੇ ਹੁਣ ਇਹ ਆਪਣਾ ਨਾਂ ਨਹੀਂ ਚਮਕਾਉਣਗੇ, ਘੱਟੋ ਘੱਟ ਚਰਚਾ 'ਚ ਵੀ ਨਹੀਂ ਰਹਿਣਗੇ, ਤੇ ਅਗਲੇ ਸਾਲ ਕਿਹਨੇ ਤੇ ਜਦੋਂ ਜਦੋਂ ਲੋਕਾਂ ਦੀ ਮੈਮਰੀ ਚੋਂ ਗਏ ਤੇ ਤੁਸੀਂ ਵਿਸਰ ਗਏ। ਪੋਲੀਟੀਕਲ ਬੰਦਾ ਨਹੀਂ ਇੰਜ। ਉਹਨਾਂ ਨੇ ਚੱਕ ਕੇ ਗੱਡੀ ਉਹਨਾਂ ਨੂੰ ਸਾਹਮਣੇ ਦਿਸੀ ਤੱਕੜੀ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ 'ਚ ਬਹਿ ਗਏ। ਹੁਣ ਉਹ ਉਹਨਾਂ ਦੇ ਕੈਂਡੀਡੇਟ ਆ। ਤੇ ਚੌਥਾ ਕੈਂਡੀਡੇਟ ਆ ਚੰਨੀ, ਚਰਨਜੀਤ ਸਿੰਘ ਚੰਨੀ, ਜਿਹੜੇ ਐਕਸ ਚੀਫ ਮਿਨਿਸਟਰ ਆ, ਨਾਮ ਖਾਮ ਠੀਕ ਆ, ਆਪਣੇ ਢੰਗ ਨਾਲ ਕੰਪੇਨ ਕਰਦੇ ਆ। ਬੜੇ ਵੇਲੇ ਸਿਰ ਉਹਨਾਂ ਦਾ ਨੰਨਾ ਧਰਿਆ ਗਿਆ, ਵੇਲੇ ਸਿਰ ਹੀ ਉਹਨਾਂ ਨੇ ਕੰਪੇਨ ਸ਼ੁਰੂ ਕਰਤੀ, ਪਰ ਉਹਨਾਂ ਦਾ ਰੌਲਾ ਪੈ ਗਿਆ, ਉਹ ਬਾਹਰੀ ਆ ਵੀ ਇਹ ਜਲੰਧਰ ਦੇ ਹੈ ਨਹੀਂ, ਵੀ ਉੱਥੋਂ ਇਸ ਪਾਸਿਓਂ ਇੱਥੇ ਖੜੇ ਹੋ ਜਾਂਦੇ ਫਤਿਹਗੜ੍ਹ ਸਾਹਿਬ ਤੇ, ਇੱਥੋਂ ਉਹਨਾਂ ਨੂੰ ਅਮਰ ਸਿੰਘ ਨੂੰ ਖੜਾ ਕੀਤਾ ਸੀ ਤੇ ਉੱਥੇ ਜਲੰਧਰ ਕਿਉਂ ਚਲੇ ਗਏ? ਹੁਣ ਇਹ ਬਾਹਰੀ ਅੰਦਰੀ ਦਾ ਪਤਾ ਨਹੀਂ ਹੁਣ ਕਿੰਨਾ ਕੁ ਮਾਮਲਾ ਹੱਲ ਹੋਇਆ ਕਿ ਨਹੀਂ ਹੋਇਆ, ਇਹ ਤੇ ਉਹਨਾਂ ਨੇ ਸੋਚਣਾ। ਪਰ ਜਦੋਂ ਤੁਸੀਂ ਜਲੰਧਰ ਦੀ ਗੱਲ ਕਰੋ ਤੇ ਬਾਰ-ਬਾਰ ਇੱਕੋ ਗੱਲ ਉੱਠ ਕੇ ਆਉਂਦੀ ਆ ਵੀ ਚੰਨੀ ਤੱਕ, ਵੀ ਚੰਨੀ ਨੇ ਸੀਟ ਕੱਢ ਲੈਣੀ। ਚੰਨੀ ਨੇ ਇੱਕ ਦੋ ਬਿਆਨ ਵੀ ਇਹੋ ਜਿਹੇ ਆਏ ਜਦੋਂ ਉਸ ਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਕੋਈ ਪਾਕਿਸਤਾਨ ਬਾਰੇ ਸੀ ਸ਼ਾਇਦ, ਕਿਹੋ ਜਿਹਾ ਸੀ ਜਿਹੜਾ ਪਿੱਛੇ ਹੋਇਆ ਬਾਲਾਕੋਟ ਬਾਰੇ। ਪਰ ਸਾਰੀਆਂ ਗੱਲਾਂ ਦੇ ਬਾਵਜੂਦ ਮੈਂ ਅੱਜ ਫਿਰ ਪਤਾ ਕਰ ਰਿਹਾ ਸੀ ਫੋਨ ਤੇ ਉੱਤੇ ਲੋਕਾਂ ਤੋਂ ਜਿਹੜੇ ਲੋਕਲ ਆ ਵੀ ਕੀ ਹਾਲਤ ਉੱਥੇ ਹੈਗੀ। ਮੈਨੂੰ ਲੱਗਦਾ ਇੱਕ ਤੇ ਵੈਸੇ ਹੀ ਇੰਨੀ ਗਰਮੀ ਦੇ ਵਿੱਚ ਜਿਸ ਪੱਧਰ ਦੇ ਉੱਤੇ ਸਾਰੀ ਕੈਂਪੇਨ ਭਖਣੀ ਹੁੰਦੀ ਆ, ਉਹ ਭਖਦੀ ਦਿਖ ਨਹੀਂ ਰਹੀ, ਤੇ ਨਾਲ ਹੀ ਜਿਸ ਪੱਧਰ ਦੇ ਉੱਤੇ ਇਹ ਹੁਣ ਜਿੰਨੀ ਕੁ ਪਿੱਚ ਪਹੁੰਚੀ ਹੋਈ ਆ, ਉਹਦੇ ਚ ਕੁੱਲ ਮਿਲਾ ਕੇ ਮੈਨੂੰ ਇੰਜ ਲੱਗਦਾ ਕਿ ਕਿਉਂਕਿ ਤਿੰਨ ਦਲ ਬਦਲੂ, ਉਹਨਾਂ ਨੂੰ ਕਹੀਏ ਕਿ ਕੀ ਟਰਨ ਕੋਟ ਕਹੀਏ, ਟਰਨ ਕੋਟ ਅੰਗਰੇਜ਼ੀ ਚ ਕਹਿ ਦਿੰਦੇ ਆ, ਦਲ ਬਦਲੂ ਹੈਗੇ ਉਹ ਤਿੰਨੇ ਹੀ ਵੱਡੀਆਂ ਪਾਰਟੀਆਂ ਦੇ, bjp ਹੋਈ, ਸ਼੍ਰੋਮਣੀ ਅਕਾਲੀ ਦਲ ਹੋਇਆ ਤੇ aam aadmi party, ਇਹਨਾਂ ਤਿੰਨਾਂ ਦੇ ਉਹ ਬਾਹਰੀ, ਮਤਲਬ ਦਲ ਬਦਲੂ, ਬਦਲ ਕੇ ਦੂਜੀਆਂ ਪਾਰਟੀਆਂ ਚੋਂ ਲਿਆਂਦੇ ਹੋਏ ਕੈਂਡੀਡੇਟ। ਇੱਕ ਇਹਨਾਂ ਦੀ ਕਮਜ਼ੋਰੀ ਤੇ ਸਮਝ ਲਓ ਸਾਹਮਣੇ ਇਹੋ ਹੀ ਆਉਣੀ ਹੈ ਤਿੰਨਾਂ ਦੀ ਕਿ ਜਿਹੜੇ ਲੋਕਲ ਐਸਪੀਰੈਂਟ ਸੀਗੇ, ਜਿਹੜੇ ਲੋਕਲ ਉੱਥੋਂ ਦੇ ਐਸਪਾਇਰ ਕਰਦੇ ਸੀ ਕਿ ਸਾਨੂੰ ਮਿਲੂਗੀ ਟਿਕਟ, ਉਹ ਤੇ ਨਾਲ ਨਹੀਂ ਫਿਰ ਚੱਲਦੇ। ਉਹ ਕਹਿੰਦੇ ਚੰਗਾ ਜੇ ਲਿਆਉਣਾ ਬਾਹਰੋਂ ਤੇ ਉਹਨੂੰ ਕਹੋ ਆਪਣੇ ਬੰਦੇ ਵੀ ਨਾਲ ਲੈ ਕੇ ਆ ਜੇ ਪਾਰਟੀ 'ਚ, ਵੋਟਾਂ ਵੀ ਉੱਥੋਂ ਹੀ ਲੈ ਲੈ। ਇਹ ਨੁਕਸਾਨ ਹੈਗਾ ਤਿੰਨੇ ਬਾਹਰੀ ਕੈਂਡੀਡੇਟਾਂ ਦਾ, ਜਿਹਦਾ ਫਾਇਦਾ ਚੰਨੀ ਨੂੰ ਹੋ ਸਕਦਾ, ਕਿਉਂਕਿ ਚੰਨੀ ਆਪਣੀ ਹੀ ਪਾਰਟੀ ਦਾ ਬੰਦਾ ਹੈਗਾ, ਉਹ ਕਿਤੇ ਬਾਹਰੋਂ ਆਇਆ ਪੱਟ ਕੇ ਨਹੀਂ ਲਿਆਂਦਾ। ਇੰਨਾ ਜ਼ਰੂਰ ਆ ਕਿ ਉਹ ਇਸ ਪਾਸੇ ਤੋਂ ਚਮਕੌਰ ਸਾਹਿਬ ਦੇ ਏਰੀਏ ਚੋਂ ਉੱਥੇ ਗਿਆ। ਹੁਣ ਕੀ ਉਹਨਾਂ ਨੇ ਇਸ ਗੱਲ ਦੇ ਜਿਹੜੀ ਉਹਨਾਂ ਦੀ ਸ਼ੁਰੂ ਚ ਭਰਸਨਾ ਸੀ ਜਾਂ ਸ਼ੁਰੂ ਚ ਵਿਰੋਧਤਾ ਸੀ, ਰੋਸ ਸੀਗਾ, ਉਸ ਨੂੰ ਪੂਰਾ ਕਰ ਲਿਆ ਕਿ ਨਹੀਂ ਕਰ ਲਿਆ ਤੇ ਚੰਨੀ ਸਾਹਿਬ ਜਾਣਨ। ਪਰ ਓਵਰਆਲ ਜਿਹੜਾ ਮਾਹੌਲ ਦੇ ਵਿੱਚ ਇਸ ਕਿਸਮ ਦਾ ਇੰਪ੍ਰੈਸ਼ਨ ਆ ਲੋਕਾਂ ਦਾ, ਜਨਰਲ ਇੰਪ੍ਰੈਸ਼ਨ ਆ ਕਿ ਚੰਨੀ ਜਿਹੜਾ ਇਸ ਵੇਲੇ ਆਪਣਾ ਕਾਫੀ ਮਿਹਨਤ ਵੀ ਕਰ ਰਿਹਾ ਤੇ ਕਾਫੀ ਉਮੀਦ ਲੋਕਾਂ ਦੇ ਵਿੱਚ ਬੰਨੀ ਬੈਠਾ ਕਿ ਨਹੀਂ, ਉਹ ਘੋੜਾ ਜਿਹੜਾ ਆ ਦੂਜਿਆਂ ਦੇ ਮੁਕਾਬਲੇ ਅੱਗੇ ਨਿਕਲ ਸਕਦਾ।
ਜਿੱਥੋਂ ਤੱਕ ਸਵਾਲ ਪ੍ਰੋਫੈਸਰ ਸਾਹਿਬ ਦਲਿਤਾਂ ਦੇ ਵੋਟ ਫੈਕਟਰ ਦਾ ਹੈ, ਜਾਂ ਉਹ ਕੀ ਸੋਚਦੇ ਨੇ, ਉਹ ਕਿੰਨੇ ਕੁ, ਜਿਵੇਂ ਮੈਂ ਕਿਹਾ, ਸਸ਼ਕਤ ਹੋਏ, ਕਿੰਨਾ ਕੁ ਉਹਨਾਂ ਨੂੰ ਮਜ਼ਬੂਤ ਕੀਤਾ ਗਿਆ, ਭਾਵੇਂ ਉਹ ਬੇਰੁਜ਼ਗਾਰੀ ਦੇ ਪੱਖ ਤੋਂ ਲਾ ਲਓ, ਨੌਕਰੀਆਂ ਦੀ ਗੱਲ ਹੈ, ਜਾਂ ਪੜ੍ਹਾਈ ਦੇ ਪੱਖ ਤੋਂ ਲਾ ਲਓ, ਜਾਂ ਸਿਹਤ ਸਹੂਲਤਾਂ ਦੇ ਪੱਖ ਤੋਂ ਲਾ ਲਓ, ਪਿਛਲੀਆਂ ਸਰਕਾਰਾਂ ਦਾ ਰੋਲ ਕੀ ਰਿਹਾ ਤੇ ਮੌਜੂਦਾ ਸਰਕਾਰ ਦਾ ਰੋਲ ਕੀ ਹੈ? ਤੇ ਇੱਥੋਂ ਦੀ ਜਿਹੜੀ ਇੱਕ ਦਲਿਤ ਪੋਲਿਟਿਕਸ ਹੁੰਦਾ ਨਾ ਕਿ ਪੰਜਾਬ ਦੇ ਵਿੱਚ ਜਿਵੇਂ ਕਾਸ਼ੀ ਰਾਮ ਜੀ ਹੋਣਾ ਨੇ ਮਤਲਬ ਕਿ ਕਿੱਥੇ ਤੱਕ ਬਸਪਾ ਨੂੰ ਲੈ ਕੇ ਗਏ, ਮਾਇਆਵਤੀ ਹੋਰਾਂ ਦਾ ਰੋਲ ਇਸ ਸਾਰੀ ਸੀਟ ਦੇ ਉੱਤੇ ਕਿੱਦਾਂ ਦਾ ਰਿਹਾ, ਜਾਂ ਉਹਨਾਂ ਨੇ ਕਿੱਦਾਂ ਦਾ ਦਲਿਤ ਭਾਈਚਾਰੇ ਨੂੰ ਰਿਪਰੈਜ਼ੈਂਟ ਕੀਤਾ। ਇੱਕ ਪੰਜਾਬ ਦੇ ਵਿੱਚ ਕਹਿੰਦੇ ਇਹ ਵੀ ਸਪੇਸ ਖਾਲੀ ਹੈ ਜਿਹਨੂੰ ਭਰਨ ਦੇ ਲਈ ਜਿਵੇਂ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਮੁੱਖ ਮੰਤਰੀ ਤੱਕ ਬਣਾ ਦਿੱਤਾ ਗਿਆ, ਦੂਜੀਆਂ ਪਾਰਟੀਆਂ ਜਿਵੇਂ ਇਹਨਾਂ ਨੇ ਆਪ ਵਾਲਿਆਂ ਨੇ ਕਿਹਾ ਸੀ ਕਿ ਅਸੀਂ ਤੇ ਜੀ ਦਲਿਤ ਉਪ ਮੁੱਖ ਮੰਤਰੀ ਬਣਾ ਦਾਂਗੇ, ਉਸ ਪਾਸੇ ਵੱਲੋਂ ਨਹੀਂ ਝਾਕਦੀਆਂ। ਮਤਲਬ ਕਿ ਕਮਜ਼ੋਰੀਆਂ ਕੀ ਨੇ ਇਸ ਭਾਈਚਾਰੇ ਦੀਆਂ ਕਿ ਕਿਉਂ ਨਹੀਂ ਇਹ ਫੈਸਲਾ ਕੁਨ ਹੁੰਦੇ, ਕਿਉਂ ਨਹੀਂ ਉਨੀ ਤਾਕਤ ਦੇ ਨਾਲ ਇਹ ਸਰਕਾਰਾਂ ਦੇ ਨਾਲ ਸਿੱਧੇ ਤੌਰ ਤੇ ਜਿਵੇਂ ਬਾਰਗੇਨਿੰਗ ਹੁੰਦੀ ਹੈ ਕਿ ਅਸੀਂ ਤਾਂ ਮਤਲਬ ਕਿ ਤੁਹਾਡੇ ਨਾਲ ਤੁਰਾਂਗੇ ਜੇ ਤੁਸੀਂ ਸਾਡੇ ਆਹ ਮਸਲੇ ਹੱਲ ਕਰੋਗੇ।
ਜਦੋਂ ਤੁਸੀਂ ਬੇਗਾਨੀਆਂ ਗੱਡੀਆਂ ਤੇ ਬਹਿ ਕੇ ਤੇ ਸਵਾਦ ਲਓਗੇ ਤੇ ਫਿਰ ਜਿਹੜਾ ਉਹਨੂੰ ਡਰਾਈਵਰ ਹੋਊ ਜਿਹੜਾ ਗੱਡੀ ਦਾ ਜਾਂ ਜਿਹਦੀ ਉਹ ਗੱਡੀ, ਉਹ ਆਪਣੀ ਮਰਜ਼ੀ ਨਾਲ ਚਲਾਊਗਾ ਤੇ ਮਰਜ਼ੀ ਨਾਲ ਲੈ ਕੇ ਜਾਊਗਾ। ਤੁਸੀਂ ਤੇ ਆਪਣੀ ਮਰਜ਼ੀ ਕਰ ਨਹੀਂ ਸਕਦੇ। ਇਹ ਜਿਹੜਾ ਦਲਿਤ ਭਾਈਚਾਰਾ ਬੜਾ ਸਿਆਣਾ ਹੈ, ਸਮਝਦਾਰ ਆ। ਕਾਂਸ਼ੀ ਰਾਮ ਨੇ ਆਪਣੀ ਗੱਡੀ ਬਣਾ ਦਿੱਤੀ ਸੀਗੀ, ਭਾਈ ਆਪਣੀ ਗੱਡੀ ਬਣਾਓ, ਆਪਣਾ ਡਰਾਈਵਰ ਰੱਖੋ, ਤਾਂ ਹੀ ਤੁਸੀਂ ਆਪਣੇ ਲੋਕਾਂ ਦਾ ਜਿਹੜਾ ਫਾਇਦਾ ਕਰ ਸਕਦੇ। ਜਿਹੜੀ ਮਰਜ਼ੀ ਸਵਾਰੀ ਚੜ੍ਹਾ ਲਈ, ਜਿਹੜੀ ਮਰਜ਼ੀ ਲਾਹਤੀ, ਤੇ ਤੁਸੀਂ ਚਾਰ ਪੈਸੇ ਵੀ ਜਿਸ ਤਰ੍ਹਾਂ ਗੱਡੀ ਤੇ ਬੰਦਾ ਕਮਾਉਂਦਾ। ਤੁਹਾਨੂੰ ਆਪਣੀ ਰਾਜਨੀਤੀ ਕਰਨੀ ਤੇ ਆਪਣੀ ਪਾਰਟੀ ਬਣਾਓ। ਉਹਨਾਂ ਨੇ ਫਿਰ BSP ਪਹਿਲਾਂ DS4 ਬਣਾਈ, ਫਿਰ ਉਹਦੇ ਚੋਂ BSP Bahujan ਸਮਾਜ ਪਾਰਟੀ ਬਣ ਗਈ। ਉਹ ਜਾ ਕੇ ਉਹਨੇ ਦੇਖੋ ਇੱਥੇ ਕੰਮ ਤੇ ਬਹੁਤ ਕੀਤਾ, ਪਰ ਜਿਹੜਾ ਉਹਨੂੰ ਉਸ ਬਾਗ ਨੂੰ ਅੰਬ ਲੱਗੇ, ਉਹ ਲੱਗੇ ਜਾ ਕੇ ਯੂਪੀ ਚੋਂ ਮਾਇਆਵਤੀ ਖਾ ਗਈ। ਹੁਣ ਇਹ ਬੈਠੇ ਉਂਝ ਪੱਤੇ ਗਿਣੀ ਜਾਂਦੇ ਆ, ਹੋਰ ਕੁਝ ਨਹੀਂ। ਕਦੀ ਕਦੀ ਪਾਣੀ ਉੱਥੇ ਜਾ ਕੇ ਦੇ ਆਉਂਦੇ ਮਾਇਆਵਤੀ ਦੇ ਬਾਗ 'ਚ, ਤੇ ਉਹ ਇੱਥੋਂ ਇਹਨਾਂ ਨੂੰ ਪੱਤੇ ਪੁੱਤੇ ਭੇਜ ਦਿੰਦੀ ਅੰਬਾਂ ਦੇ। ਇਹਦੋਂ ਬਾਅਦ ਨਹੀਂ ਜਾਦੂ ਟੂਣਾ ਜਿਹੜਾ ਪੱਤੇ ਕੰਨ ਬਾਹਰ ਟੰਗਣੇ ਹੁੰਦੇ ਆ, ਛੱਪੀ ਸੁੱਖ ਸ਼ਾਂਤੀ ਰਹੇ ਉਹਨੇ, ਹੋਰ ਕੁਝ ਨਹੀਂ ਹੈ, ਫਲ ਕੋਈ ਨਹੀਂ ਮਿਲਦਾ ਇਹਨਾਂ ਨੂੰ, ਉਲਟਾ ਸਗੋਂ ਪਤਾ ਨਹੀਂ ਕੀ ਗੱਲ ਆ। ਇਸ ਲਈ ਜੇ ਸਾਡੇ ਜਿਸ ਤਰ੍ਹਾਂ ਪੰਜਾਬ ਦੀ ਪੋਲਿਟਿਕਸ ਬਿਨਾਂ ਪੰਜਾਬੀਆਂ ਦੀ ਆਪਣੀ ਆਟੋਨਮੀ ਤੋਂ ਬਗੈਰ, ਇੱਕ ਖੇਤਰੀ ਪਾਰਟੀ ਜਾਂ ਖੇਤਰੀ ਪੋਲਿਟਿਕਸ ਤੋਂ ਬਗੈਰ ਸਿਰੇ ਨਹੀਂ ਲੱਗਦੀ, ਇਹਨਾਂ ਨੂੰ ਵੀ ਆਪਣੀ ਇੱਕ ਖੇਤਰੀ ਤੌਰ ਤੇ ਸੋਚਣ ਦੀ ਬਹੁਤ ਲੋੜ ਹੈਗੀ। ਆਪਣੀ ਪਾਰਟੀ, ਜਦੋਂ ਦੂਜੀਆਂ ਪਾਰਟੀਆਂ ਦੇ ਵਿੱਚ ਜਾਓਗੇ ਤੁਸੀਂ ਤੇ ਉਹ ਆਪਣੀ ਪੋਲਿਟਿਕਸ ਕਰਾਉਣਗੇ, ਤੁਹਾਨੂੰ ਨਿੱਜੀ ਤੌਰ ਤੇ ਉਸ ਬੰਦੇ ਨੂੰ ਤੇ ਦਲਿਤ ਦੀ ਕਾਂਸਟੀਚੁਐਂਸੀ ਚੋਂ ਰੁਤਬਾ ਮਿਲ ਜੂ, ਮਿਨਿਸਟਰੀ ਮਿਲ ਜੂ, ਚੀਫ ਮਿਨਿਸਟਰੀ ਮਿਲ ਜੂ, ਪਰ ਤੁਸੀਂ ਕਿੰਨਾ ਕੁ ਕਰ ਪਾਉਂਦੇ ਆ ਉਹ ਤੇ ਦੇਖਣ ਵਾਲੀ ਗੱਲ ਹੁੰਦੀ ਹੈ ਨਾ। ਜੇ ਪਾਰਟੀ ਤੁਹਾਡੀ ਆਪਣੀ ਨਹੀਂ ਆ, ਹਾਂ ਇੱਕੋ ਉਮੀਦ ਆ ਜਿਹੜੀ ਮੇਰੀ ਨਿੱਜੀ ਇਹ ਪਰਸੈਪਸ਼ਨ ਵੀ ਹੋ ਸਕਦੀ ਹੈ, ਪਤਾ ਨਹੀਂ ਬਹੁਤੇ ਸ਼ਾਇਦ ਇਹਦੇ ਨਾਲ ਨਾ ਸਹਿਮਤ ਹੋਣ, ਜੋ rahul gandhi ਅੱਜ ਦੀ ਤਰੀਕ 'ਚ ਕਰ ਰਿਹਾ ਔਰ ਜਿਸ ਢੰਗ ਨਾਲ ਉਹਨਾਂ ਨੇ ਆਪਣਾ ਸਾਰਾ ਨਿਆਏ ਪੱਤਰ ਬਣਾਇਆ ਜਿਹਦੇ ਵਿੱਚ 25 ਗਰੰਟੀਆਂ, ਚਲੋ ਮੈਂ ਉਹਨਾਂ ਸਾਰੀਆਂ ਚੀਜ਼ਾਂ ਨਾਲ ਸਹਿਮਤ ਨਹੀਂ, ਪਰ ਜੇ ਜੋ ਉਹਨਾਂ ਦੀ ਤਰਜ਼ ਤੇ ਜੋ ਡਾਇਰੈਕਸ਼ਨ ਹੈਗੀ ਆ, ਉਹਨੇ ਇੱਕ ਸ਼ਬਦ ਕਹੇ ਸੀਗੇ ਜਦੋਂ ਪੰਚਕੂਲੇ 'ਚ ਦਲਿਤਾਂ ਦੀ ਰੈਲੀ ਨੂੰ ਐਡਰੈਸ ਕਰ ਰਹੇ ਸੀਗੇ 22 ਤਰੀਕ ਨੂੰ, ਆ ਹੁਣੇ ਹੀ 4 ਦਿਨ ਪਹਿਲਾਂ, 5-6 ਦਿਨ ਪਹਿਲਾਂ ਦੀ ਗੱਲ ਹੈ। ਉਹਦੇ 'ਚ ਉਹਨਾਂ ਨੇ ਇਹ ਕਿਹਾ rahul gandhi ਨੇ, ਭਾਈ ਮੇਰੇ ਲਈ ਦਲਿਤ ਜਿਹੜਾ ਮੁੱਦਾ ਹੈਗਾ ਜਾਂ DNT ਜਿਨ੍ਹਾਂ ਨੂੰ ਡੀ ਨੋਟੀਫਾਈਡ ਟ੍ਰਾਈਬਸ ਕਹਿੰਦੇ ਆ, ਜਾਂ ਹੋਰ ਆਦੀਵਾਸੀ ਆ, ਈਵਨ ਔਰਤਾਂ ਵੀ, ਜਾਂ BC ਹੈ, OBC ਹੈ, ਇਹ ਮੁੱਦੇ ਜਿਹੜੇ ਸਮਾਜਿਕ ਸਸ਼ਕਤੀਕਰਨ ਦੇ ਮੁੱਦੇ ਹੈਗੇ, ਇਹ ਮੇਰੇ ਲਈ ਪੋਲੀਟੀਕਲ ਵੋਟਾਂ ਬਣਾਉਣ ਦੇ ਮੁੱਦੇ ਨਹੀਂ ਹੈ, ਮੇਰੇ ਲਈ ਜ਼ਿੰਦਗੀ ਮੌਤ ਦਾ ਸਵਾਲ ਹੈਗਾ। ਮੈਂ ਉਹਨਾਂ ਨੂੰ ਇੱਕ ਵੱਡੀ ਕੰਪੇਨ ਲਗਾਤਾਰ ਮੈਂ ਉਹਨਾਂ ਦੇ ਉੱਤੇ ਕੰਮ ਕਰੂੰਗਾ, ਮੈਂ ਜਿੱਤਾਂ ਮੈਂ ਹਾਰਾਂ ਪਰ ਮੈਂ ਖੜਾ ਰਹੂੰਗਾ। ਇਹ ਗੱਲਾਂ ਜਿਹੜੀਆਂ ਲਗਾਤਾਰ ਉਹਨਾਂ ਦੀ ਕੇਂਦਰੀ ਇੱਕ ਯੰਗ ਲੀਡਰਸ਼ਿਪ ਵੱਲੋਂ ਆ ਰਹੀਆਂ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਾਂਗਰਸ ਨੂੰ ਖਾਸ ਕਰਕੇ ਜਿੱਥੇ ਦਲਿਤ ਵੱਡੀ ਗਿਣਤੀ ਦੇ ਵਿੱਚ ਹੋਣਗੇ, ਉਹਨਾਂ ਨੂੰ ਇਸ ਗੱਲ ਦਾ ਫਾਇਦਾ ਕਾਫੀ ਹੋ ਰਿਹਾ ਕਿ ਜਿਸ ਕਿਸਮ ਦਾ ਤੁਸੀਂ ਮੱਲਿਕਾਰਜੁਨ ਖੜਗੇ ਰਿਜ਼ਰਵ ਚੋਂ ਹੈਗੇ ਆ, ਉਹ ਉਹਨਾਂ ਦੇ ਪ੍ਰਧਾਨ ਆ ਕਾਂਗਰਸ ਦੇ, ਇਹ ਛੋਟੀਆਂ ਗੱਲਾਂ ਨਹੀਂ ਹੈਗੀਆਂ।
ਬਿਲਕੁਲ।
ਇਸ ਕਰਕੇ ਮੈਨੂੰ ਲੱਗਦਾ ਕਿ ਜਲੰਧਰ ਦੇ ਵਿੱਚ ਭਾਵੇਂ ਜਿੰਨੀਆਂ ਵੀ ਰਿਜ਼ਰਵ ਸੀਟਾਂ ਹੋਣ, ਕਾਂਗਰਸ ਨੂੰ ਇਸ rahul gandhi ਤੇ priyanka gandhi, ਖਾਸ ਕਰਕੇ rahul gandhi ਦੀ ਇਸ ਅਪਰੋਚ ਦਾ, ਤੇ ਖੜਗੇ ਉਹਨਾਂ ਦੇ ਨਾਲ ਹੈਗੇ ਆ, ਜੋ ਨਵਾਂ ਇੱਕ ਤੁਸੀਂ ਕਹੋ ਕਿ ਉਹਨਾਂ ਨੇ ਬਿਰਤਾਂਤ ਸਿਰਜ ਰਹੇ ਹੈਗੇ ਆ, ਇੱਕ ਨਵਾਂ ਨੈਰੇਟਿਵ ਦਿੱਤਾ ਜਾ ਰਿਹਾ ਆ, ਉਹਦੇ ਚੋਂ ਕਿੰਨਾ ਸੱਚ ਕਿੰਨਾ ਝੂਠ ਉਹਦੇ ਚਲੋ ਹੁਣ ਬਾਅਦ ਚ ਪਤਾ ਲੱਗੂਗਾ, ਪਰ ਜਿਸ ਸ਼ਿੱਦਤ ਦੇ ਨਾਲ, ਜਿਸ ਕਮਿਟਮੈਂਟ ਨਾਲ ਜੋ ਦੇਖਣ ਨੂੰ ਬਾਹਰੋਂ ਲੱਗਦਾ ਕਿ ਉਹ ਸੱਚੀ ਮੁੱਚੀ ਦੇ ਮੀਨ ਇਟ, ਉਹ ਜੇ ਲੱਗ ਰਿਹਾ, ਜੇ ਥੋੜੀ ਬਹੁਤ ਵੀ ਉਹ ਚ ਇਮਾਨਦਾਰੀ ਹੋਵੇ ਤਾਂ ਸ਼ਾਇਦ ਇਹ ਪਾਰਟੀ ਪਹਿਲਾਂ ਵਾਂਗੀ ਪਾਰਟੀ ਨਹੀਂ ਹੋਊਗੀ। ਪਰ ਜੇ ਇਸ ਪਾਸੇ ਨੂੰ ਚੱਲੂਗੀ, ਇਹ ਵੀ ਮੈਂ ਦੱਸ ਦਿਆਂ ਨਾਲ, ਖਤਰਾ ਇਹ ਹੈ ਕਿ ਜਿਸ ਤਰ੍ਹਾਂ ਅਕਾਲੀ ਦਲ ਦੀ ਭੰਨ ਤੋੜ ਹੋ ਰਹੀ ਹੈ, ਜਾਂ ਇੱਧਰੋਂ ਨਿਕਲ ਗਿਆ, ਉਹ ਚਲਾ ਗਿਆ, ਫਿਰ ਰੁੱਸ ਗਿਆ, ਫਿਰ ਫੜ ਕੇ ਲਿਆਂਦਾ, ਫਿਰ ਰੁੱਸ ਗਿਆ, ਫਿਰ ਇਹ ਕੱਢੇ ਦਿੱਤਾ। ਹੁਣ ਜਿਸ ਤਰ੍ਹਾਂ ਕੈਰੋਂ ਹੁਣੀ ਨਿਕਲ ਗਏ ਆ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨਿਕਲ ਗਏ ਆ, ਉਹਦੇ ਤੇ ਫਿਰ ਕੋਈ ਹੋਰ ਹੋ ਜਾਊਗਾ, ਚੰਗਾ ਜੀ ਜੇ ਇਹਨੂੰ ਕੱਢਣਾ ਤੇ ਫਿਰ ਮੈਨੂੰ ਵੀ ਕੱਢ ਦਿਓ। ਮਲੂਕਾ ਸਿੰਘ, ਸਿਕੰਦਰ ਸਿੰਘ ਮਲੂਕਾ ਦੀ ਮੈਂ ਪਹਿਲਾਂ ਹੀ ਤੁਹਾਨੂੰ ਗੱਲ ਦੱਸਤੀ ਆ ਕਿ ਉਹ ਪਹਿਲਾਂ ਹੀ ਤਾਰੀਫਾਂ ਕਰੀ ਜਾਂਦੇ ਆ ਮੋਦੀ ਜੀ ਦੀਆਂ ਵਿੱਚ ਬਹਿ ਕੇ, ਤੇ ਇਹ ਨੂੰਹ ਉਹਨਾਂ ਦੀ ਪਹਿਲਾਂ ਹੀ ਚਲੇ ਗਈ, ਉਹ ਉੱਥੇ ਟਿਕਟ ਤੇ ਲੜ ਰਹੇ। ਇਹ ਗੱਲਾਂ ਜੋ ਅਕਾਲੀ ਦਲ 'ਚ ਸਾਨੂੰ ਦਿਖ ਰਹੇ ਆ, ਉਹ ਕਾਫੀ ਇਹੋ ਜਿਹੀ ਛਾਨਣੇ ਲਾ ਕੇ ਵਿੱਚੋਂ ਕਈ ਕੁਛ ਭੱਜਣਾ, ਟੁੱਟਣਾ, ਕੱਢਣਾ, ਪਾਉਣਾ, ਇਹ ਕਈ ਕੁਛ ਹੋਊਗਾ। ਹੋ ਸਕਦਾ ਕਿ ਸੱਚੀ ਮੁੱਚੀ ਕੁਛ ਨਾ ਕੁਛ pro people, pro labour party ਜਾਂ ਪ੍ਰੋ ਆਰਡੀਨਰੀ ਪੀਪਲ ਜਿਨ੍ਹਾਂ ਨੂੰ ਕਹਿੰਦੇ ਆ, ਜਿਹੜੀ ਸਿਵਲ ਰਾਈਟਸ ਲਈ ਗੱਲਾਂ ਕਰੇ, ਉਹ ਰਾਹੁਲ ਦੀ ਇੱਕ ਲੀਡਰਸ਼ਿਪ 'ਚ ਥੋੜੀ ਬਹੁਤ ਉਮੀਦ ਜ਼ਰੂਰ ਜਾਗੀ ਆ, ਜਿਹਦਾ ਚੰਨੀ ਜਾਂ ਬਾਕੀ ਦਲਿਤ ਪੋਲਿਟਿਕਸ ਨੂੰ ਵੀ ਥੋੜਾ ਬਹੁਤ ਫਾਇਦਾ ਹੋ ਸਕਦਾ।
ਅੱਛਾ ਪ੍ਰੋਫੈਸਰ, ਇਹਦੇ ਵਿੱਚ ਲਾਸਟ ਇੱਕ ਪੁਆਇੰਟ ਬੇਹੱਦ ਹੈ। ਇੱਕ ਤਾਂ ਸ਼ੀਤਲ ਅੰਗੁਰਾਲ ਇਹਨਾਂ ਦੇ ਨਾਲ ਹੀ ਪਾਰਟੀ ਛੱਡ ਗਏ ਸੀਗੇ ਸੁਸ਼ੀਲ ਰਿੰਕੂ ਹੋਰਾਂ ਦੇ, ਉਹ ਵੀ ਬਹੁਤ ਸਾਰੇ ਪਹਿਲਾਂ ਵੀ ਇਲਜ਼ਾਮ ਲਾਉਂਦੇ ਰਹੇ, ਹੁਣ ਵੀ ਆਪਰੇਸ਼ਨ ਲੋਟਸ ਦੇ ਉਹ ਸਭ ਤੋਂ ਪਹਿਲੇ ਕਰਤਾ ਧਰਤਾ ਉਹੀ ਅੱਗੇ ਆ ਕੇ ਬਹੁਤ ਸਾਰੇ ਖੁਲਾਸੇ ਕਰਦੇ ਸੀ। ਇੱਕ ਕੱਲ ਪਰਸੋਂ ਇੱਕ ਵੀਡੀਓ ਜਿਹੜੀ ਜਿਹਨੇ ਕਰਤਾਰਪੁਰ ਹਲਕੇ ਤੋਂ ਮੇਰੇ ਖਿਆਲ ਜਿਹੜੇ ਮਿਨਿਸਟਰ ਨੇ ਇਹਨਾਂ ਦੇ ਬਲਕਾਰ ਸਿੰਘ, ਜਿਨ੍ਹਾਂ ਨੇ ਕਹਿੰਦੇ ਬੜਾ ਅਹਿਮ ਰੋਲ ਅਦਾ ਕੀਤਾ ਸੁਸ਼ੀਲ ਕੁਮਾਰ ਰਿੰਕੂ ਦੀ ਜਿੱਤ ਦੇ ਵਿੱਚ, ਉਸ ਤੋਂ ਬਾਅਦ ਫਿਰ ਉਹ ਮਿਨਿਸਟਰ ਬਣ ਗਏ, ਉਹਨਾਂ ਦੀ ਕੋਈ ਅਸ਼ਲੀਲ ਵੀਡੀਓ ਦੀ ਚਰਚਾ ਚੱਲ ਰਹੀ ਹੈ, ਸੱਚੀ ਕਿੰਨੀ ਹੈ, ਝੂਠੀ ਕਿੰਨੀ ਹੈ, ਇਹ ਤਾਂ ਹੁਣ ਚਲੋ ਹੌਲੀ ਹੌਲੀ ਫੈਕਟ ਰਿਪੋਰਟ ਜਦੋਂ ਅੱਗੇ ਆਉਣਗੀਆਂ, ਮਨਜਿੰਦਰ ਸਿਰਸਾ ਨੇ ਵੀ ਸ਼ੇਅਰ ਕੀਤੀ, ਉਧਰੋਂ ਬੱਗਾ ਹੋਰਾਂ ਨੇ ਵੀ ਇਸ ਗੱਲ ਨੂੰ ਅੱਗੇ ਵਧਾਇਆ ਕਿ ਦੇਖੋ ਤੇਜਿੰਦਰ ਬੱਗਾ ਜਿਹੜੇ ਦਿੱਲੀ ਵਾਲੇ, ਕਿ ਦੇਖੋ ਇਹਨਾਂ 'ਚ ਚੱਲ ਕੀ ਰਿਹਾ। ਕੀ ਇਹ ਫੈਕਟਰ ਵੀ aam aadmi party ਨੂੰ ਕਿਤੇ ਸੱਟ ਮਾਰਦਾ, ਜਾਂ ਇਹ ਸਿਆਸਤ ਨੂੰ ਅਸੀਂ ਕਿਵੇਂ ਵੇਖੀਏ, ਅਸ਼ਲੀਲ ਵੀਡੀਓ ਦੀ ਸਿਆਸਤ ਨੂੰ, ਜਦੋਂ ਮੁੱਦਿਆਂ ਨੂੰ ਅਣਗੌਲੇ ਕਰਕੇ ਇਹਨੂੰ ਅੱਗੇ ਵਧਾਇਆ ਜਾਂਦਾ?
ਹੁਣ ਇੱਕ ਤੇ ਗੱਲ ਇਹ ਨਾ, ਕੁਛ ਵੀ ਤੁਸੀਂ ਕਹਿ ਦਿਓ, ਭਾਵੇਂ ਰੰਗੇ ਹੱਥੀਂ ਫੜ ਲਓ, ਕਹਿਣਗੇ ਨਾ ਜੀ ਮੈਂ ਤੇ ਕੁਛ ਨਹੀਂ, ਮੈਂ ਨਹੀਂ ਜੀ, ਮੈਂ ਨਾ ਮਾਨੂੰ ਜੀ, ਇਹ ਤੇ ਇੱਕ ਜਨਰਲੀ ਸਟੈਂਡਰਡ ਹੈ, ਖਾਸ ਕਰ 5-4 ਦਿਨ ਤੇ ਨਿਕਲ ਹੀ ਜਾਂਦੇ ਆ, ਜਾਂ ਜੀ ਇਹ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਬਣਾਈ ਹੈ। ਇਹ ਗੱਲਾਂ ਕਿਸੇ ਹੱਦ ਤੱਕ ਸੱਚ ਵੀ ਹੈਗੀਆਂ। ਇੱਕ ਬੰਦੇ ਨੇ 7 ਔਰਤਾਂ ਦਾ ਰੇਪ ਕਰਤਾ, ਆਪਣੀ ਬੋਲੀ ਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਔਰਤਾਂ ਦਾ ਬਣਾਤਾ, ਔਰਤ ਦੀ ਬੋਲੀ ਬਣਾ ਲਈ, ਤੇ ਉੱਥੇ ਉਹਨਾਂ ਨਾਲ ਡਾਇਲੌਗ ਚੈਟ ਕਰਦਾ ਸੀਗਾ। ਉਹ ਇੱਕ ਐਪ ਆ ਕੋਈ ਡਾਊਨਲੋਡ ਕਰਕੇ ਤੇ ਤੁਹਾਡੀ ਆਵਾਜ਼ ਜਿਹੜੀ ਔਰਤ ਦੀ ਆਵਾਜ਼ ਹੋ ਜਾਂਦੀ ਆ, ਉਹਨੂੰ ਬੁਲਾ ਲੈਣਾ ਤੇ ਮਤਲਬ ਹਾਂ ਕੰਮ ਉਹ ਫੜਿਆ ਗਿਆ। ਮਤਲਬ ਹੁਣ ਇਹ ਗੱਲਾਂ ਸੱਚ ਵੀ ਆ ਤੇ ਝੂਠ ਵੀ ਆ, ਉਹ ਹੁਣ ਵੀਡੀਓ ਸੱਚੀ ਆ ਕਿ ਝੂਠੀ ਆ, ਪਰ ਜਦੋਂ ਇੱਕ ਵਾਰੀ ਇੱਕ ਚਰਚਾ ਛਿੜ ਜਾਂਦੀ ਆ ਉਹਦਾ ਫਾਇਦਾ ਤੇ ਕੀ ਹੋਣਾ, ਨੁਕਸਾਨ ਹੀ ਹੁੰਦਾ। ਅਕਾਲੀ ਦਲ ਨੂੰ ਕਾਫੀ ਨੁਕਸਾਨ ਉਹ ਲੰਗਾਹ ਦੇ ਕੇਸ ਦਾ ਹੋਇਆ ਸੀਗਾ, ਕਟਾਰੂ ਚੱਕ ਵਾਲਾ ਕਿੰਨਾ ਕੰਮ ਚੱਲਿਆ ਸੀਗਾ, ਤੇ ਮੈਨੂੰ ਕੋਈ ਉੱਥੋਂ ਫੋਨ ਕਰਕੇ ਦੱਸ ਰਿਹਾ ਸੀ ਕਿ ਗੁਰਦਾਸਪੁਰ ਦੀ ਸੀਟ ਦੇ ਉੱਤੇ ਅੱਜ ਵੀ ਉਸ ਦਾ ਨੈਗੇਟਿਵ ਅਸਰ ਵੋਟਾਂ ਦੀ ਟਰਮ ਦੇ ਵਿੱਚ aam aadmi party ਲਈ ਉਹ ਭੁਗਤਣਾ ਪੈ ਰਿਹਾ ਹੈ। ਤੇ ਇਸ ਲਈ ਇਹਦਾ ਅਸਰ ਤੇ ਸੁਖਵਿੰਦਰ ਹੁੰਦਾ ਆ, ਕੋਈ ਲੈਂਡਸਲਾਈਡ ਨਹੀਂ ਹੋਊਗਾ, ਕਿਉਂਕਿ ਬਹੁਤ ਸਾਰੀ ਕੰਟਰੋਵਰਸੀ ਰਹੂਗੀ ਵੀ ਸੱਚ ਆ ਕਿ ਝੂਠ ਆ, ਬਣਾਈ ਆ ਕਿ ਨਹੀਂ ਬਣਾਈ। ਮੈਂ ਬਾਈ ਦਾ ਵੇ ਉਹ ਵੀਡੀਓ ਦੇਖੀ ਨਹੀਂ ਹੈਗੀ, ਨਾ ਮੇਰੀ ਕੋਈ ਦਿਲਚਸਪੀ ਹੈਗੀ ਇਹੋ ਜਿਹੀਆਂ। ਰੋਜ਼ ਕੋਈ ਨਾ ਕੋਈ, ਜੇ ਰਵਾਨਾ ਦੀ ਆ ਗਈ ਜਿਹਨੇ ਕਈ ਹਜ਼ਾਰ ਇਹੋ ਜਿਹੇ ਬਣਾਈਆਂ ਹੋਈਆਂ ਫੋਟੋਆਂ ਸੀਗੀਆਂ, ਸੈਂਕੜੇ ਫੋਟੋਆਂ, ਹਜ਼ਾਰਾਂ ਫੋਟੋਆਂ, ਮੇਰਾ ਤੇ 3000 ਸ਼ਾਇਦ ਸੀਗੀਆਂ, ਤੇ ਇਹ ਤੇ ਫਿਰ ਐਂਡਲੈਸ ਹੈਗਾ। ਪਰ ਹੈ ਪੋਲੀਟੀਸ਼ੀਅਨ ਇੰਜ ਕਰਨ ਔਰ ਆਪਣੀ ਸੱਤਾ ਦਾ ਨਜਾਇਜ਼ ਫਾਇਦਾ ਉਠਾਉਣ, ਸਭ ਤੋਂ ਪਹਿਲਾਂ ਉਹਨਾਂ ਨੂੰ ਪੋਲਿਟਿਕਸ ਚੋਂ ਬਾਹਰ ਕਰਨਾ ਚਾਹੀਦਾ, ਕਿਉਂਕਿ ਉਹ ਇਸ ਗੱਲ ਦੇ ਕਾਬਿਲ ਹੀ ਨਹੀਂ ਜੇ ਇਹ ਸੱਚ ਹੈ।
ਬਿਲਕੁਲ, ਵੀਡੀਓਜ਼ ਵੈਸੇ ਤਾਂ ਉਹ ਪਬਲਿਕ ਡੋਮੇਨ ਦੇ ਵਿੱਚ ਕਾਫੀ ਆ ਚੁੱਕੀ ਆ, ਹੁਣ ਸੱਚ ਝੂਠ ਦਾ ਨਿਤਾਰਾ ਲੋਕ ਕਰਨਗੇ, ਜਿਵੇਂ ਕਟਾਰੂ ਚੱਕ ਦੇ ਮਾਮਲੇ ਦੇ ਵਿੱਚ ਹੋਇਆ ਸੀ ਜਾਂ ਹੁਣ ਇਹਨਾਂ ਦੇ ਮਾਮਲੇ 'ਚ। ਪਾਰਟੀ ਤੇ ਵੀ ਸਵਾਲ ਉੱਠਦਾ ਕਿ ਤੁਹਾਡਾ ਸਟੈਂਡ ਕੀ ਇਹੋ ਜਿਹੇ ਲੋਕਾਂ ਬਾਰੇ, ਕਿ ਤੁਸੀਂ ਦੂਜਿਆਂ ਤੇ ਸਵਾਲ ਚੁੱਕ ਦਿੰਦੇ ਹੋ ਕਿ ਠੀਕ ਹੈ ਤੁਹਾਡੇ 'ਚ ਫਿਰ ਲੰਗਾਹ ਵਰਗੇ ਬੈਠੇ ਨੇ ਜਾਂ ਘੁਬਾਇਆ ਵਰਗੇ ਬੈਠੇ ਨੇ, ਇਹ ਸਵਾਲ ਚੁੱਕਣੇ ਬਹੁਤ ਆਸਾਨ ਨੇ। ਗੱਲ ਨੈਤਿਕਤਾ ਦੀ ਹੁੰਦੀ ਹੈ ਕਿ ਸਰਕਾਰਾਂ ਚੱਲ ਕਿਸ ਬਿਨਾ ਦੇ ਉੱਤੇ ਰਹੀਆਂ, ਸਰਕਾਰਾਂ ਦੇ ਅੰਦਰ ਮੁੱਦਿਆਂ ਦੀ ਸਿਆਸਤ ਨੂੰ ਅਣਗੌਲਿਆਂ ਕਰਕੇ ਵਿਰੋਧੀ ਇਹੋ ਜਿਹੇ ਮੁੱਦਿਆਂ ਨੂੰ ਉਭਾਰ ਕੇ ਕੀ ਦਰਸਾਉਣਾ ਚਾਹੁੰਦੇ ਨੇ, ਜਾਂ ਜੇ ਕੋਈ ਸਰਕਾਰਾਂ 'ਚ ਇਦਾਂ ਦੀ ਗੱਲ ਆਉਂਦੀ ਹੈ ਤਾਂ ਉਹ ਨੈਤਿਕਤਾ ਦੇ ਆਧਾਰ ਤੇ ਉੱਤੇ ਜਦੋਂ ਅਸਤੀਫੇ ਦੀ ਗੱਲ ਆਉਂਦੀ ਹੈ ਕਿ ਤੁਸੀਂ ਆਪਣਾ ਕਰੈਕਟਰ ਬਿਲਡ ਕਰੋ, ਜੇ ਤੁਸੀਂ ਦੂਜਿਆਂ ਨੂੰ ਇਹ ਸਵਾਲ ਚੁੱਕਦੇ ਰਹੇ ਹੋ ਤਾਂ ਤੁਹਾਡੇ ਅੰਦਰ ਕੀ ਹੈ? ਲੋਕ ਤੈਅ ਕਰਨਗੇ ਕਿ ਜਲੰਧਰ ਦੇ ਵਿੱਚ ਕੌਣ ਚੋਣ ਜਿੱਤਦਾ ਹੈ ਤੇ ਉਹ ਕਿਸ ਆਧਾਰ ਤੇ ਜਿੱਤਦਾ ਹੈ, ਉਹ ਫਿਰ ਬਾਅਦ ਦੇ ਵਿੱਚ ਚਰਚਾ ਦਾ ਵਿਸ਼ਾ ਹੋਏਗਾ। ਵਿਚਾਰ ਕਮੈਂਟ ਕਰਿਓ। ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ।